ਮੇਰਾ ਫੋਨ ਸਾਲ ਕੁ ਹੋ ਗਿਆ ਗੁੰਮ ਹੋਏ ਨੂੰ ਅਤੇ ਅਸੀਂ ਰਿਪੋਰਟ ਲਿਖਾਈ ਪੈਲ ਥਾਣੇ। ਪੈਲ ਥਾਣੇ ਤੋਂ ਘੁੰਮਦਾ ਘੁੰਮਦਾ ਮਤਲਬ ਖੰਨੇ ਵਾਲਿਆਂ ਨੇ ਫੋਨ ਕੀਤਾ ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸ ਐਸ ਪੀ ਸਾਹਿਬ ਦਾ, ਸਾਰੀ ਪੰਜਾਬ police ਦਾ, ਅਤੇ ਜਿਨ੍ਹਾਂ ਨੇ ਮੇਰਾ ਫੋਨ ਵਾਪਸ ਕਰਤਾ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਬਹੁਤ ਖੁਸ਼ੀ ਹੋਈ ਆ ਕਿ ਸਾਡੀ ਗੁਆਚੀ ਚੀਜ਼ ਸਾਨੂੰ ਮਿਲ ਗਈ ਜੀ। ਤੇ ਦੁਬਾਰਾ ਫਿਰ ਮੈਂ ਮੈਡਮ ਐਸਐਸਪੀ ਸਾਹਿਬ ਔਰ ਸਾਰੀ ਟੀਮ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ।
ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਕੇ ਦਿਸ਼ਾ ਨਿਰਦੇਸ਼ਾਂ ਹੇਠ KHANNA ਜ਼ਿਲ੍ਹੇ ਦੇ ਵਿੱਚ ਅਪਰਾਧ ਨੂੰ ਨਿਯੰਤਰਣ ਕਰਨ ਦੇ ਲਈ ਸਪੈਸ਼ਲ ਮੁਹਿੰਮ ਟਾਈਮ ਟੂ ਟਾਈਮ ਚਲਾਈ ਜਾਂਦੀਆਂ ਨੇ। ਇਸੀ ਮੁਹਿੰਮ ਦੇ ਅੰਡਰ ਜੋ ਪੰਜਾ KHANNA ਦੀ ਸਾਈਬਰ police ਹੈ, ਉਹਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਦੋ ਸਾਈਬਰ ਫਰਾਡ ਦੇ ਵੱਡੇ ਕੇਸਿਸ ਦੇ ਵਿੱਚ ਜੋ ਅਕਿਊਜ਼ਡ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਰਿਕਵਰੀਜ਼ ਵੀ ਕੀਤੀ ਗਈਆਂ ਨੇ। ਤੇ ਜੋ ਪਹਿਲਾ ਕੇਸ ਹੈਗਾ, ਉਹਦੇ ਜੋ ਕੰਪਲੇਨੈਂਟ ਹੈ ਸੰਜੀਵ ਪਾਂਡੀ ਸਨ of Harichand Pandey, ਇਹਨਾਂ ਦੇ ਕੋਲੋਂ ਟੋਟਲ ਤਿੰਨ ਕਰੋੜ ਬਹੱਤਰ ਲੱਖ ਚੁਰਾਸੀ ਹਜ਼ਾਰ ਨੌ ਸੌ ਨਿਨਿਆਨਵੇਂ ਦੀ ਠੱਗੀ ਹੋਈ ਸੀਗੀ ਤੇ ਇੱਕ ਬੌਸ ਟਰੇਡਿੰਗ ਕੰਪਨੀ ਦੇ ਨਾਂ ਤੇ ਇਹਨਾਂ ਦੇ ਕੋਲੋਂ ਇਹਨੇ ਪੈਸੇ ਵੱਖਰੇ ਵੱਖਰੇ ਟਾਈਮ 'ਤੇ ਇਨਵੈਸਟਮੈਂਟ ਦੇ ਲਿਊ ਮੇ ਇਹਨਾਂ ਦੇ ਕੋਲੋਂ ਲਿੱਤੇ ਗਏ ਸੀਗੇ। ਤੇ ਜਦੋਂ ਇਹਨਾਂ ਨੂੰ ਰਿਅਲਾਈਜ਼ ਹੁਆ ਕਿ ਮੇਰੇ ਨਾਲ ਫਰਾਡ ਹੋ ਗਿਆ, police ਨੂੰ ਇਹਨਾਂ ਨੇ ਅਪਰੋਚ ਕੀਤਾ ਤੇ ਐਫ ਆਈ ਆਰ ਨੰਬਰ ਇੱਕ ਉੱਨੀ ਫੈਬਰੂਅਰੀ ਨੂੰ ਰਜਿਸਟਰ ਕੀਤੀ ਗਈ ਸੀਗੀ। ਉਹਦੇ ਬਾਅਦ ਜੋ ਸਾਈਬਰ ਸੈੱਲ ਹੈਗੀ KHANNA ਦੀ, ਇਹਨੇ ਬਹੁਤ ਹੀ ਜ਼ਿਆਦਾ ਮਿਹਨਤ ਨਾਲ ਫਿਰ ਅਕਿਊਜ਼ ਨੂੰ ਆਈਡੈਂਟੀਫਾਈ ਕੀਤਾ ਕਿ ਗੁਰਜੋਤ ਸਿੰਘ ਨਾਂ ਦਾ ਪਰਸਨ ਹੈਗਾ, ਜਿਹਦੀ ਨਾਂ ਤੇ ਇੱਕ ਕੰਪਨੀ ਦਾ ਫੇਕ ਅਕਾਊਂਟ ਬਣਾਇਆ ਗਿਆ ਸੀਗਾ, ਤੇ ਇੱਕ ਸਮਕਸ਼ ਭੱਟ ਜੋ ਕਿ ਇੱਕ ਬੈਂਕ ਦਾ ਅਫੀਸ਼ੀਅਲ ਹੈ, ਉਹਨੇ ਇਹਦਾ ਬੈਂਕ ਅਕਾਊਂਟ ਬਣਾਇਆ ਸੀਗਾ ਇੱਕ ਫੇਕ ਕੰਪਨੀ ਦੇ ਨਾਂ ਤੇ, ਤੇ ਬਲਦੇਵ ਕਿਸ਼ਨ ਤੇ ਅੱਗੇ ਪਰਵਿੰਦਰ ਸਿੰਘ, ਇਹਨਾਂ ਦੀ ਵੀ ਸ਼ਮੂਲੀਅਤ ਆ ਫੇਕ ਅਕਾਊਂਟ ਬਣਾਉਣ 'ਚ ਤੇ ਉਹ ਜੋ ਅਕਾਊਂਟ ਨੂੰ ਰਨ ਕਰਨ ਦੀ ਸ਼ਮੂਲੀਅਤ ਇਹਨਾਂ ਦੀ ਨਿਕਲੀ ਸੀਗੀ। ਇਨ ਇਨ ਚਾਰਾਂ ਨੂੰ ਫਿਰ ਅਰੈਸਟ ਕਰਕੇ ਇਹਨਾਂ ਦੇ ਫਿਰ ਅੱਗੇ ਜਦੋਂ ਅੱਗੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਚਾਰ ਹੋਰ ਪਰਸਨ, ਇੱਕ ਔਰ ਬੇਅੰਤ ਕੌਰ ਜਿਹਦੇ ਅਕਾਊਂਟ ਦੇ ਵਿੱਚ ਕੁਝ ਰਾਸ਼ੀ ਗਈ ਥੀ, ਫਿਰ ਅੱਗੇ ਪ੍ਰਭਜੋਤ ਸਿੰਘ, ਗੁਰਵਿੰਦਰ ਸਿੰਘ, ਅਨਮੋਲ ਸਿੰਘ, ਸ਼ਵਿੰਦਰ ਸਿੰਘ, ਇਹਨਾਂ ਨੂੰ ਵੀ ਅਰੈਸਟ ਕੀਤਾ ਗਿਆ। ਤੇ ਅੱਗੇ ਫਿਰ ਕੜੀ ਦੇ ਵਿੱਚ ਸਾਹਿਲ, ਅਨਮੋਲ ਚੌਹਾਨ ਤੇ ਪ੍ਰਿੰਸ ਚੌਹਾਨ ਨੂੰ ਵੀ ਅਰੈਸਟ ਕੀਤਾ ਗਿਆ। ਟੋਟਲ ਜੋ ਐਫ ਆਈ ਆਰ ਨੰਬਰ ਇੱਕ ਹੈ, ਇਹਦੇ ਵਿੱਚ ਪੰਦਰਾਂ ਪਰਸਨ ਦੀ ਅਰੈਸਟ ਹੋ ਚੁੱਕੀ ਹੈ ਤੇ ਇਹਨਾਂ ਦੇ ਕੋਲੋਂ ਟੋਟਲ ਜੋ ਜੋ ਫਰਾਡ ਕੀਤੀ ਹੋਈ ਰਾਸ਼ੀ ਹੈ, ਉਹ ਨੌ ਲੱਖ ਪੈਂਤੀ ਹਜ਼ਾਰ ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ ਤੇ ਇਹਨਾਂ ਦੇ ਬੈਂਕ ਅਕਾਊਂਟਸ ਦੇ ਵਿੱਚ ਜੋ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਜੋ ਫਰੀਜ਼ ਕਰਾਈ, ਉਹ ਰਾਸ਼ੀ ਅਠਾਰਾਂ ਲੱਖ ਚੌਂਹਠ ਹਜ਼ਾਰ ਦੋ ਸੌ ਪੰਜ ਸੌ ਵੀਹ ਰੁਪਏ। ਤੇ ਆਹ ਰਾਸ਼ੀ ਜੋ ਜੋ ਪਰਸਨ ਹੈਗਾ, ਜੋ ਕੰਪਲੇਨੈਂਟ ਹੈ, ਇਹਦੇ ਕੋਲੋਂ ਫਰਾਡ ਕਰਕੇ ਲੈ ਲਿਆ ਗਿਆ ਸੀਗਾ ਤੇ ਪੁਲਿਸ ਨੇ ਰਿਕਵਰ ਪਲੱਸ ਫਰੀਜ਼ ਕਰਾ ਕੇ ਉਹਦਾ ਇੰਨੀ ਕੁ ਰਾਸ਼ੀ ਹੁਣ ਤੱਕ ਅਸੀਂ ਕੱਢ ਚੁੱਕੇ ਤੇ ਪੰਦਰਾਂ ਪਰਸਨ ਕੜੀ ਦਰ ਕੜੀ ਜੋੜਦੇ ਹੋਏ ਪੁਲਿਸ ਨੇ ਬਹੁਤ ਵਧੀਆ ਤਰੀਕੇ ਨਾਲ, ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਹੈ।
ਮੈਮ, ਇਹਨਾਂ ਨੇ ਕੀਤਾ ਹੀ ਕਿੱਦਾਂ ਸੀ ਧੋਖਾਧੜੀ, ਕਿੱਦਾਂ?
ਇੱਕ ਬੌਸ ਟ੍ਰੇਡਿੰਗ ਕੰਪਨੀ ਦੇ ਨਾਂ 'ਤੇ ਇੱਕ ਅਕਾਊਂਟ ਸੀਗਾ ਤੇ ਟੈਲੀਗ੍ਰਾਮ ਐਪ ਰਾਹੀਂ ਜੋ ਕੰਪਲੇਨੈਂਟ ਹੈ ਇਹਨੂੰ ਅਪਰੋਚ ਕੀਤਾ ਗਿਆ ਤੇ ਫਿਰ ਅੱਗੇ ਮਿਊਚੁਅਲ ਫੰਡਸ ਟਾਈਪ ਕਾ ਉਹ ਬਣਾਉਂਦੇ ਹੈ ਕਿ ਇਹਦੇ ਵਿੱਚ ਤੁਸੀਂ ਇਨਵੈਸਟ ਕਰੋਗੇ ਤੇ ਤੁਹਾਨੂੰ ਜ਼ਿਆਦਾ ਇਹਦਾ ਰਿਟਰਨ ਆਏਗਾ, ਤੇ ਉਹ ਜ਼ਿਆਦਾ ਰਿਟਰਨ ਦੇ ਲਾਲਚ ਦੇ ਵਿੱਚ ਪਰਸਨ ਜੋ ਅਨਆਥੋਰਾਈਜ਼ਡ ਇੱਦਾਂ ਦੀ ਐਪਸ ਵਗੈਰਾ ਹੈ, ਇੱਦਾਂ ਦੇ ਅਕਾਊਂਟਸ ਵਗੈਰਾ ਉਹਦੇ ਵਿੱਚ ਇਨਵੈਸਟ ਕਰ ਦਿੰਦੇ ਤੇ ਉਦੋਂ ਬਾਅਦ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈਗਾ, ਜਦੋਂ ਉਹ ਜ਼ਿਆਦਾ ਅਮਾਊਂਟ ਆਪਣਾ ਦੇ ਚੁੱਕੇ ਹੁੰਦੇ, ਉਸ ਵੇਲੇ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈਗਾ ਕਿ ਫੇਕ ਫੇਕ ਐਪ ਸੀਗੀ। ਤੇ ਉਹਦੇ ਬਾਰੇ ਵੀ ਮੈਂ ਪੀਸੀ ਦੇ ਐਂਡ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਵੀ ਕਰੂੰਗੀ ਕਿ ਕਿਵੇਂ ਉਹ ਆਪਣੇ ਆਪ ਨੂੰ ਇੱਦਾਂ ਦੇ ਸਾਈਬਰ ਫਰਾਡਸ ਤੋਂ ਬਚਾ ਸਕਦੇ। ਤੇ ਜੋ ਦੂਜਾ ਕੇਸ ਹੈਗਾ, ਉਹ ਡਿਜੀਟਲ ਅਰੈਸਟ ਦਾ ਕੇਸ ਹੈਗਾ ਤੇ ਐਫ ਆਈ ਆਰ ਚੌਦਾਂ ਸਾਈਬਰ ਪੁਲਿਸ ਸਟੇਸ਼ਨ ਦੀ ਉਹਦੇ ਅੰਡਰ ਉਹ ਰਜਿਸਟਰ ਕੀਤੀ ਗਈ ਸੀਗੀ। ਮਹਿੰਦਰ ਪ੍ਰਤਾਪ ਗਿੱਲ ਨਾਂ ਦੇ ਪਰਸਨ ਹੈ, ਇਹਨਾਂ ਦੇ ਨਾਲ ਡਿਜੀਟਲ ਅਰੈਸਟ ਵਾਲਾ ਸਾਈਬਰ ਫਰਾਡ ਹੋਇਆ, ਜਿਹਦੇ ਵਿੱਚ ਦਸ ਜੂਨ ਤੋਂ ਲੈ ਕੇ ਚਾਰ ਅਗਸਤ ਤੱਕ ਇਹਨਾਂ ਨੇ ਕੁੱਲ ਦੋ ਕਰੋੜ ਪੈਂਹਠ ਲੱਖ ਦੀ ਰਾਸ਼ੀ ਵੱਖਰੇ ਵੱਖਰੇ ਟਾਈਮ 'ਤੇ ਸਾਈਬਰ ਫਰਾਡਸਟਰ ਨੂੰ ਦਿੱਤੀ। ਇਹਨਾਂ ਨੂੰ ਇੱਕ ਡਿਜੀਟਲ ਅਰੈਸਟ ਦਾ ਝਾਂਸਾ ਦੇ ਕੇ ਇਹਨਾਂ ਤੋਂ ਐਕਸਟੋਰਟ ਕੀਤਾ ਗਿਆ ਹੈ ਜਿੰਨਾ ਵੀ ਅਮਾਊਂਟ ਹੈਗਾ। ਇਹਨੂੰ ਕਾਲ ਕੀਤੀ ਗਈ ਸੀਗੀ ਕਿ ਜੋ ਜੈਟ ਏਅਰਵੇਜ਼ ਦਾ ਮਾਲਿਕ ਹੈ, ਉਹਨੂੰ ਅਰੈਸਟ ਕੀਤਾ ਗਿਆ ਤੇ ਈਡੀ ਤੇ ਸੀਬੀਆਈ ਵੱਲੋਂ ਜੋ ਜਿਹਨੇ ਇਹਨੂੰ ਕਾਲ ਕੀਤੀ ਸੀਗੀ, ਈਡੀ ਤੇ ਸੀਬੀਆਈ ਵੱਲੋਂ ਆਪਣੇ ਆਪ ਨੂੰ ਦੱਸ ਕੇ ਇਹਨੂੰ ਡਰਾਇਆ ਗਿਆ ਤੇ ਇਹਨੂੰ ਦੱਸਿਆ ਗਿਆ ਕਿ ਚੁਰਾਸੀ ਕਰੋੜ ਦੀ ਟੋਟਲ ਆ ਫਰਾਡ ਹੈਗਾ, ਜਿਹਦੇ ਵਿੱਚ ਈਡੀ ਤਫਤੀਸ਼ ਕਰ ਰਹੀ ਹੈ ਤੇ ਹੁਣ ਤੇਰਾ ਨਾਂ ਆਂਦਾ ਹੈਗਾ। ਤੇ ਕਿਉਂਕਿ ਵੱਡਾ ਫਰਾਡ ਇਹਨੂੰ ਦੱਸਿਆ ਗਿਆ ਤੇ ਇਹਨੂੰ ਡਰਾਤਾ ਗਿਆ ਕਿ ਤੈਨੂੰ ਹੁਣ ਅਰੈਸਟ ਕਰਨ ਆ ਰਹੇ, ਤੇ ਵੱਖਰੇ ਵੱਖਰੇ ਟਾਈਮ 'ਤੇ ਉਹ ਅਰੈਸਟ ਦਾ ਡਰਾ ਕੇ ਐਕਸਟੋਰਟ ਕੀਤਾ ਗਿਆ ਦੋ ਕਰੋੜ ਪੈਂਹਠ ਲੱਖ ਰੁਪਏ। ਇਹਦੇ ਵਿੱਚ ਵੀ ਆ ਅਗਸਤ ਦਾ ਹੀ ਕੇਸ ਹੈਗਾ ਤੇ ਇਹਦੇ ਵਿੱਚ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਚੌਦਾਂ ਨੰਬਰ ਐਫ ਆਈ ਆਰ ਦਰਜ ਕੀਤੀ ਤੇ ਬਹੁਤ ਵਧੀਆ ਤਰੀਕੇ ਨਾਲ ਇਸ ਕੇਸ ਦੇ ਵਿੱਚ ਵੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਦੇ ਹੋਏ ਹੁਣ ਤੱਕ ਨੌ ਪਰਸਨ ਦੀ ਅਰੈਸਟ ਹੋ ਚੁੱਕੀ ਹੈ। ਇਹਦੇ ਵਿੱਚ ਵੀ ਅਲੱਗ-ਅਲੱਗ ਪਰਸਨ ਦਾ, ਜਿਸ ਪਰਸਨ ਦੇ ਨਾਂ ਦਾ ਅਕਾਊਂਟ ਸੀਗਾ, ਉਹਨੂੰ ਵੀ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ ਤੇ ਅੱਗੇ ਗਾਂਹ ਉਹ ਪੈਸਿਆਂ ਦਾ ਜੋ ਟ੍ਰੇਲ ਹੈਗਾ, ਮਨੀ ਦਾ ਟ੍ਰੇਲ, ਉਹਨੂੰ ਸਟੈਬਲਿਸ਼ ਕਰਦੇ ਹੋਏ ਟੋਟਲ ਨੌਂ ਪਰਸਨ ਦੀ ਅਰੈਸਟ ਹੋਈ ਹੈ। ਇਸ ਕੇਸ ਦੇ ਵਿੱਚ ਵੀ ਟੋਟਲ ਜੋ ਰਿਕਵਰੀ ਹੈ ਪੈਸੇ ਦੀ, ਉਹ ਚਾਰ ਲੱਖ ਨਿਨਿਆਨਵੇਂ ਹਜ਼ਾਰ ਨੌ ਸੌ ਦਸ ਰੁਪਏ ਦੀ ਰਿਕਵਰੀ ਇਨ ਅਕਿਊਜ਼ ਤੋਂ ਕਰਾਈ ਗਈ ਹੈ ਤੇ ਇਹਦੇ ਨਾਲ ਨਾਲ ਦੋ ਲੱਖ ਸਤਾਸੀ ਹਜ਼ਾਰ ਤਿੰਨ ਸੌ ਛਿਆਨਵੇਂ ਰੁਪਏ ਇਹ ਅਕਾਊਂਟਸ ਦੇ ਵਿੱਚ, ਜਿਹੜੇ ਕਿ ਅਕਾਊਂਟਸ ਯੂਜ਼ ਕੀਤੇ ਗਏ ਸੀਗੇ ਇਸ ਪੂਰੀ ਕੀ ਪੂਰੀ ਚੇਨ ਦੇ ਵਿੱਚ, ਉਹਨਾਂ ਦੇ ਵਿੱਚ ਫਰੀਜ਼ ਕਰਾਏ ਗਏ ਤੇ ਫਿਰ ਕੋਰਟ ਦੀ ਪਰਮਿਸ਼ਨ ਲੈ ਕੇ ਜੋ ਕੰਪਲੇਨੈਂਟ ਹੈ ਉਹਦ ਉਹਨੂੰ ਰਿਲੀਜ਼ ਕਰਾ ਕੇ ਉਹਨੂੰ ਵਾਪਸ ਦਿੱਤੇ ਜਾਣਗੇ ਪੈਸੇ। ਤੇ ਆਹ ਦੋਨੋਂ ਹੀ ਕੇਸਿਸ ਦੇ ਵਿੱਚ ਜੋ ਸਾਈਬਰ police ਸਟੇਸ਼ਨ ਹੈ KHANNA ਦਾ, ਡੀਐਸਪੀ ਡੀ ਦੇ ਅੰਡਰ, ਐਸਪੀ ਡੀ ਦੇ ਅੰਡਰ, ਡੀਐਸਪੀ ਡੀ ਕੀ ਸੁਪਰਵਿਜ਼ਨ ਦੇ ਅੰਡਰ ਸਾਡੇ ਸਬ ਇੰਸਪੈਕਟਰ ਨਰਪਿੰਦਰਪਾਲ, ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਹੈ ਤੇ ਇਹਨਾਂ ਦੀ ਮਿਹਨਤ ਕਰਕੇ ਇਹ ਜੋ ਟੋਟਲ ਚੌਵੀ ਅਰੈਸਟ ਇਹ ਹੋਈਆਂ ਨੇ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਦੋਨੋਂ ਕੇ ਦੋਨੋਂ ਵੱਖਰੇ ਵੱਖਰੇ ਫਰਾਡਸ ਦੇ ਮੋਡਸ ਆਪਰੈਂਡੀ ਯੂਜ਼ ਕਰਕੇ ਲੋਕਾਂ ਦੇ ਨਾਲ ਠੱਗੀ ਮਾਰੀ ਗਈ ਹੈ ਔਰ ਵੱਡੇ ਅਕਾਊਂਟਸ ਦੀ ਠੱਗੀ ਹੈ, ਵੱਡੇ ਅਮਾਉਂਟ ਦੀ ਠੱਗੀ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਪਹਿਲਾਂ ਤਾਂ ਟ੍ਰੇਡਿੰਗ ਐਪ ਵਾਲਾ ਜੋ ਮੋਡਸ ਆਪਰੈਂਡੀ ਹੈਗਾ, ਇਹਦੇ ਵਿੱਚ ਹੁੰਦਾ ਕੀ ਹੈਗਾ ਕਿ ਕੁਝ ਐਪਸ ਹੁੰਦੀਆਂ ਹੈ, ਅੱਜ ਕੱਲ੍ਹ ਹਰ ਪਰਸਨ ਇਨਵੈਸਟ ਕਰਨਾ ਚਾਹੁੰਦਾ, ਆਪਣੇ ਪੈਸੇ ਨੂੰ ਗਰੋ ਕਰਨਾ ਚਾਹੁੰਦਾ, ਤੇ ਕੁਝ ਐਪਸ ਤਾਂ ਆਥੋਰਾਈਜ਼ਡ ਐਪ ਹੈ ਤੇ ਉਹਨਾਂ ਦਾ ਬਿਲਕੁਲ ਪੱਕਾ ਹੁੰਦਾ ਹੈਗਾ ਕਿ ਤੁਹਾਨੂੰ ਈਮੇਲ ਰਾਹੀਂ ਵੀ ਅਗਰ ਤੁਸੀਂ ਪੰਜ ਸੌ ਰੁਪਏ ਵੀ ਕਿਤੇ ਐਸ I P ਜਾਂ ਕਿਸੇ ਵੀ ਕੋਈ ਤੁਸੀਂ ਉਹ ਬਾਏ ਕਰਦੇ ਹੋ, ਕੋਈ ਸ਼ੇਅਰ ਵਗੈਰਾ ਬਾਏ ਕਰਦੇ ਹੋ, ਤੁਹਾਨੂੰ ਤੁਹਾਡੇ ਅਫੀਸ਼ੀਅਲ ਮੇਲ I D 'ਤੇ ਜੋ ਔਥ ਜੋ ਐਕਚੁਅਲ ਕੰਪਨੀ ਹੈਗੀ ਜਾਂ ਕੋਈ ਮਿਊਚੁਅਲ ਫੰਡ ਹੈਗਾ, ਕੋਈ ਵੀ ਕੰਪਨੀ, ਉਹ ਕੰਪਨੀ ਵੀ ਤੁਹਾਨੂੰ ਦੱਸਦੀ ਹੈ ਕਿ ਤੁਹਾਡੇ ਕੋਲ ਇੰਨਾ ਕੁ ਸ਼ੇਅਰ ਹੈਗਾ ਤੇ ਆਪਣੀ ਕੰਪਨੀ ਦੀ ਇਨਫੈਕਟ ਨਿੱਕੀ ਨਿੱਕੀ ਜੋ ਉਹਨਾਂ ਦੀ ਬੋਰਡ ਮੀਟਿੰਗ ਹੁੰਦੀ, ਉਹਨਾਂ ਦੇ ਵੀ ਤੁਹਾਨੂੰ ਮੇਲ ਆਉਂਦੇ ਰਹਿੰਦੇ ਤੇ ਕੰਪਨੀ ਤੁਹਾਨੂੰ ਡਾਇਰੈਕਟਲੀ ਹਰ ਚੀਜ਼ ਦੀ ਕਮਿਊਨੀਕੇਸ਼ਨ ਦਿੰਦੀ ਹੈ ਤੇ ਉਹ ਤਾਂ ਆਥੋਰਾਈਜ਼ਡ ਹੁੰਦਾ ਹੈ ਤੇ ਉਹ ਉੱਥੇ ਤਾਂ ਤੁਹਾਡਾ ਪੈਸਾ ਸੇਫ ਹੈ। ਬਟ ਜੋ ਇੱਦਾਂ ਦੇ ਟੈਲੀਗ੍ਰਾਮ ਰਾਹੀਂ ਤੁਹਾਨੂੰ ਕੁਛ ਕੋਈ ਪਰਸਨ ਅਪਰੋਚ ਕਰਦਾ ਹੈਗਾ ਕਿ ਤੁਹਾਨੂੰ ਉੱਥੇ ਦਾ ਦਸ ਪਰਸੈਂਟ ਰਿਟਰਨ ਮਿਲ ਰਿਹਾ, ਮੈਂ ਤੁਹਾਨੂੰ ਪੰਜਾਹ ਪਰਸੈਂਟ ਰਿਟਰਨ ਦਿੰਦਾ ਹੂੰ, ਤੇ ਉੱਦਾਂ ਦੇ ਲਾਲਚ ਦੇ ਵਿੱਚ ਵਿੱਚ ਅਸੀਂ ਕਈ ਵਾਰੀ ਇੱਦਾਂ ਦੇ ਐਪਸ ਮੇ ਪੈਸਾ ਇਨਵੈਸਟ ਕਰ ਦਿੰਦੇ ਤੇ ਆਹ ਸਾਰੇ ਕੇ ਸਾਰੇ ਪਰਸਨ ਜੋ ਵੀ ਇੱਦਾਂ ਦੇ ਫਰੋਡਸ ਦਾ ਸ਼ਿਕਾਰ ਹੁੰਦੇ, ਇਹ ਆਪਣੀ ਮਿਹਨਤ ਕਸ਼ ਬੰਦੇ ਹੁੰਦੇ, ਮਿਹਨਤ ਦੇ ਨਾਲ ਕਮਾਈ ਹੋਈ ਇਹਨਾਂ ਦੀ ਉਹ ਸਾਰੀ ਸਾਰੀ ਰਾਸ਼ੀ ਹੁੰਦੀ ਹੈ ਤੇ ਉਹਨੂੰ ਫਿਰ ਆਪਣੇ ਛੋਟੇ ਜਿਹੇ ਲਾਲਚ ਦੇ ਵਿੱਚ ਆ ਕੇ ਉਹ ਲੂਜ਼ ਕਰ ਦਿੰਦੇ। ਤੇ ਆਈ ਰਿਕੁਐਸਟ ਕਿ ਸਾਰੇ ਕੇ ਸਾਰੇ ਜਿੱਥੇ ਵੀ ਤੁਸੀਂ ਆਪਣੇ ਪੈਸੇ ਇਨਵੈਸਟ ਕਰਦੇ ਹੋ, ਤੁਸੀਂ ਵੈਰੀਫਾਈਡ ਜੋ ਐਪਸ ਹੈ ਉਹਨਾਂ ਦੇ ਥਰੂ ਹੀ ਜਾਓ ਜਾਂ ਜੋ ਵੈਰੀਫਾਈਡ ਜੋ ਸ਼ੇਅਰ ਜੋ ਬ੍ਰੋਕਰਸ ਹੁੰਦੇ ਉਹਨਾਂ ਦੇ ਥਰੂ ਹੀ ਤੁਸੀਂ ਇਨਵੈਸਟ ਕਰੋ, ਤਾਂ ਕਿ ਤੁਹਾਡਾ ਜੋ ਆਪਣੀ ਮਿਹਨਤ ਦਾ ਪੈਸਾ ਹੈ ਉਹ ਸੇਫ ਵੀ ਰਹੇ ਤੇ ਭਾਵੇਂ ਘੱਟ ਰਿਟਰਨ ਆਏ, ਬਟ ਐਟਲੀਸਟ ਉਹ ਪੱਕਾ ਰਿਟਰਨ ਵੀ ਆਏਗਾ ਤੇ ਤੁਹਾਡਾ ਪੈਸਾ ਸੇਫ ਰਹੇਗਾ। ਸਾਈਬਰ ਸਾਈਬਰ ਫਰਾਡਸਟਰਸ ਤੋਂ ਇਸ ਵਾਲੇ ਮੋਡਸ ਆਪਰੈਂਡੀ ਜੋ ਯੂਜ਼ ਕਰਦੇ, ਉਹਦੇ ਤੁਸੀਂ ਉਹ ਉਸ ਤੋਂ ਤੁਸੀਂ ਬਚ ਕੇ ਰਹੋ, ਆਪਣੇ ਪੈਸੇ ਨੂੰ ਸੇਫ ਰੱਖੋ। ਤੇ ਦੂਜਾ ਜੋ ਹੈਗਾ ਡਿਜੀਟਲ ਅਰੈਸਟ ਵਾਲਾ, ਇਹਦੇ ਲਈ ਤਾਂ ਵੱਖਰੇ ਵੱਖਰੇ ਟਾਈਮ 'ਤੇ ਪੰਜਾਬ police ਵੱਲੋਂ ਵੀ ਬਹੁਤ ਸਾਰੀ ਵੀਡੀਓਜ਼ ਇਨਫੋਰਮੇਸ਼ਨ ਦੇ ਲਈ ਜਾਰੀ ਕੀਤੀਆਂ ਗਈਆਂ ਨੇ। ਅਸੀਂ ਉੱਦਾਂ ਵੀ ਸੈਮੀਨਾਰਸ ਵਗੈਰਾ ਵੀ ਰੱਖਦੇ ਤੇ Senior most level 'ਤੇ ਵੀ ਅ, ਬਹੁਤ ਸਾਰੀ ਵੀਡੀਓਜ਼ ਜਾਰੀ ਕੀਤੀਆਂ ਗਈਆਂ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਵੀ, punjab police ਵੱਲੋਂ ਵੀ। ਤਾਂ ਅ, ਮੈਂ ਸਾਰਿਆਂ ਨੂੰ ਸਿਰਫ ਇੱਕ ਰੂਲ ਆਫ ਥੰਬ ਦੱਸਣਾ ਚਾਹੁੰਦੀ ਹਾਂ ਕਿ police ਕਦੇ ਵੀ ਵੀਡੀਓ ਕਾਲ ਕਰਕੇ ਜਾਂ WhatsApp 'ਤੇ ਕਾਲ ਕਰਕੇ ਜਾਂ ਫੇਸ ਟਾਈਮ ਕਰਕੇ ਕਦੇ ਵੀ ਤੁਹਾਨੂੰ ਨਹੀਂ ਕਹੇਗੀ ਕਿ ਤੁਸੀਂ ਤੁਹਾਨੂੰ ਅਰੈਸਟ ਕੀਤਾ ਜਾਂਦਾ ਹੈ। ਅਸਲੀ police ਵੀਡੀਓ ਕਾਲ ਰਾਹੀਂ ਨਹੀਂ ਕਰਦੀ ਹੈ। ਅਸਲੀ police ਪ੍ਰੋਪਰ ਚੈਨਲਸ ਕੇ ਥਰੂ ਹੀ ਆਏਗੀ। ਫਿਜ਼ੀਕਲੀ ਅਗਰ ਤੁਹਾਡਾ ਕਿਤੇ ਸ਼ਮੂਲੀਅਤ ਹੁੰਦੀ ਤਾਂ ਹੀ ਆਏਗੀ। ਤੇ ਤੁਸੀਂ ਬਿਨਾਂ ਡਰੇ ਉਸ ਫੋਨ ਨੂੰ, ਅਗਰ ਤੁਹਾਨੂੰ ਇੱਦਾਂ ਦਾ ਕੋਈ ਕਾਲ ਆਉਂਦਾ, ਤੁਸੀਂ ਇਮੀਡੀਏਟਲੀ ਕੱਟ ਵੀ ਕਰ ਦਿਓ, ਕੋਈ ਫਰਕ ਨਹੀਂ ਪੈਂਦਾ। ਉਹ ਸਾਹਮਣੇ ਫਰਾਡਸਟਰ ਹੀ ਬੈਠੇ ਹੁੰਦੇ। ਤੇ ਦੂਜਾ, ਤੁਸੀਂ ਕਿਸੇ ਵੀ ਪਰਸਨ ਦੇ ਨਾਲ ਜੋ ਤੁਹਾਨੂੰ ਇੱਦਾਂ ਦਾ ਡਰਾ ਧਮਕਾ ਕੇ ਤੁਹਾਡੀ ਆਪਣੀ ਪਰਸਨਲ ਜਾਣਕਾਰੀ ਤੁਹਾਡੇ ਤੋਂ ਅਗਰ ਮੰਗਦਾ ਹੈਗਾ, ਤੁਹਾਡਾ ਪੈਸਾ ਟ੍ਰਾਂਸਫਰ ਕਰਾਉਂਦਾ, ਤੁਸੀਂ ਨਾ ਆਪਣੀ ਕੋਈ ਪਰਸਨਲ ਜਾਣਕਾਰੀ, ਆਪਣੀ ਫੈਮਿਲੀ ਦੀ ਆਪਣੀ ਜਾਣਕਾਰੀ, ਕੋਈ O T P, ਕੋਈ ਆਪਣਾ ਬੈਂਕ ਅਕਾਊਂਟ ਜਾਂ ਸੋਸ਼ਲ ਮੀਡੀਆ ਦੇ ਅਕਾਊਂਟਸ ਦੀ ਕੋਈ ਵੀ ਜਾਣਕਾਰੀ ਉਹਨਾਂ ਦੇ ਨਾਲ ਸਾਂਝਾ ਨਾ ਕਰੋ ਤੇ ਕਿਸੇ ਵੀ ਲਿੰਕ ਦੇ ਉੱਪਰ ਕਲਿੱਕ ਨਾ ਕਰੋ ਅ, ਕਰੋ ਉਹਨਾਂ ਦੇ ਕਹਿਣ ਅ, 'ਤੇ। ਅਗਰ ਉਹ ਤੁਹਾਨੂੰ ਕੰਪੈਲ ਕਰਦੇ ਹੈ, ਫੋਰਸ ਕਰਦੇ ਕਿ ਇਸ ਲਿੰਕ ਦੇ ਉੱਪਰ ਉਹ ਕਰੋ, ਕਲਿੱਕ ਕਰੋ, ਤਾਂ ਕਿਸੇ ਦੇ ਕਹਿਣ ਤੋਂ ਕੋਈ ਲਿੰਕ ਦੇ ਉੱਪਰ ਕਲਿੱਕ ਨਾ ਕਰੋ, ਕੋਈ ਜਮ ਆਪਣੀ ਬੈਂਕ ਤੋਂ ਟ੍ਰਾਂਸਫਰ ਨਾ ਕਰੋ, ਕਿਉਂਕਿ police ਨਾ ਅ, ਤੁਹਾਨੂੰ ਅਗਰ ਤੁਹਾਡੀ ਕਿਸੇ crime ਦੇ ਸ਼ਮੂਲੀਅਤ ਹੁੰਦੀ ਹੈ ਤੇ police ਪੈਸੇ ਲੈ ਕੇ ਤੁਹਾਨੂੰ ਛੱਡ ਨਹੀਂ ਸਕਦੀ ਹੈ। ਦੂਜਾ, police ਕਦੇ ਵੀ ਵੀਡੀਓ ਕਾਲ ਕਰਕੇ ਤੁਹਾਨੂੰ ਅਰੈਸਟ ਬਾਰੇ ਨਹੀਂ ਦੱਸੇਗੀ। ਤਾਂ ਜੋ ਡਿਜੀਟਲ ਔਰ ਡਿਜੀਟਲ ਅਰੈਸਟ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਹੈ। ਤੁਹਾਨੂੰ ਕੋਈ ਵੀ ਡਿਜੀਟਲੀ ਅਰੈਸਟ ਨਹੀਂ ਕਰ ਸਕਦਾ ਕੋਈ ਵੀ ਏਜੰਸੀ, ਈਡੀ ਹੋ ਗਈ, ਸੀਬੀਆਈ ਹੋ ਗਈ ਜਾਂ ਕੋਈ ਇੰਟਰਨੈਸ਼ਨਲ ਏਜੰਸੀ ਹੋ ਗਈ ਜਾਂ ਕੋਈ ਅ, ਕੋਈ ਔਰ police ਆਰਗੇਨਾਈਜੇਸ਼ਨ ਹੋ ਗਈ, ਐਨਆਈਏ ਹੋ ਗਈ, ਕੋਈ ਵੀ ਡਿਜੀਟਲੀ ਅਰੈਸਟ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਕਦੇ ਵੀ ਕੋਈ ਡਿਜੀਟਲ ਅਰੈਸਟ ਨਹੀਂ ਹੁੰਦਾ। ਤਾਂ ਇਸ ਚੀਜ਼ ਤੋਂ ਬਚ ਕੇ ਰਹੋ, ਇਸ ਚੀਜ਼ ਤੋਂ ਡਰੋ ਨਹੀਂ। ਅਗਰ ਤੁਹਾਨੂੰ ਕੋਈ ਇੱਦਾਂ ਦੀ ਕਾਲ ਆਂਦੀ ਹੈ, ਅਗਰ ਤੁਹਾਨੂੰ ਕਿਸੇ ਦੇ ਉੱਪਰ ਸ਼ੱਕ ਹੁੰਦਾ, ਤੁਸੀਂ ਇਮੀਡੀਏਟਲੀ ਸਾਡੇ ਧਿਆਨ 'ਚ ਲਾ ਸਕਦੇ ਹੋ, ਅਸੀਂ ਉਹਦੇ ਉੱਪਰ ਬਣਦੀ ਕਾਰਵਾਈ ਕਰਾਂਗੇ। ਤੇ ਅ, ਬਸ ਐਂਡ ਦੇ ਵਿੱਚ ਆਹੀ ਕਹੂੰਗੀ ਕਿ ਸੇਫ ਤੇ ਸਤਰਕ ਰਹੋ ਤੇ ਅ, ਹਰ ਚੀਜ਼ ਦੇ ਉੱਪਰ ਸ਼ੱਕ ਕਰੋ। ਜੋ ਵੀ ਤੁਹਾਡੇ ਕੋਲ ਇੰਟਰਨੈਟ ਰਾਹੀਂ ਚੀਜ਼ ਆਉਂਦੀ, ਉਹਦੇ ਉੱਪਰ ਸ਼ੱਕ ਕਰਕੇ ਹੀ, ਵੈਰੀਫਾਈ ਕਰਕੇ ਹੀ ਉਹਦੇ ਉੱਪਰ ਭਰੋਸਾ ਕਰੋ। ਕੋਈ ਵੀ ਅਨਆਥੋਰਾਈਜ਼ਡ ਜਾਂ ਅਨਵਾਂਟਡ ਸੋਰਸ ਤੋਂ ਕੋਈ ਲਿੰਕ ਵਗੈਰਾ ਆਉਂਦਾ, ਉਹਦੇ ਉੱਪਰ ਕਲਿੱਕ ਨਾ ਕਰੋ। ਤੇ ਇਸ ਅ, ਅ, ਇਸ ਦੇ ਨਾਲ ਨਾਲ ਅੱਜ ਅਸੀਂ ਸੌ ਜੋ ਮੋਬਾਈਲ ਫੋਨਸ ਹੈ, ਜੋ ਵੱਖਰੇ ਵੱਖਰੇ ਟਾਈਮ 'ਤੇ ਅ, ਅ, ਕਿਸੇ ਦੇ ਗੁੰਮ ਹੋ ਗਏ ਸੀਗੇ, ਤੇ ਉਹਨਾਂ ਦੀ ਅਸੀਂ ਅੱਜ ਆਈਐਮਈਆਈ ਸਰਚ ਵਗੈਰਾ ਰਾਹੀਂ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਦੇ ਜੋ ਅ, ਮਾਲਿਕ ਹੈ, ਉਹਨਾਂ ਨੂੰ ਅਸੀਂ ਅੱਜ ਅ, ਸੌਂਪेंगे। ਉਹਨਾਂ ਦੇ ਖੋਈ ਹੋਈ ਚੀਜ਼ ਜੋ ਉਹਨਾਂ ਨੂੰ ਅਸੀਂ ਅ, ਮਤਲਬ ਵਾਪਸ ਕਰ ਰਹੇ। ਤੇ ਆ ਵੀ ਸਾਈਬਰ police ਅ, ਅ, ਵੱਲੋਂ ਵਧੀਆ ਇੱਕ ਕੰਮ ਕੀਤਾ ਗਿਆ ਹੈ ਕਿ ਇਹਨਾਂ ਨੇ ਅ, ਇਹਨਾਂ ਦੇ ਅਸਲ ਮਾਲਿਕਾਂ ਨੂੰ ਟਰੇਸ ਕਰਕੇ ਅ, ਉਹਨਾਂ ਤੱਕ ਜਾਣਕਾਰੀ ਵੀ ਦਿੱਤੀ ਹੈ ਤੇ ਪਲੱਸ ਉਹਨਾਂ ਦੇ ਫੋਨਸ ਨੂੰ ਵੀ ਰਿਕਵਰ ਕੀਤਾ ਹੈ ਤੇ ਅੱਜ ਸੌ ਮੋਬਾਈਲ ਫੋਨਸ ਨੂੰ ਅਸੀਂ ਵਾਪਸ ਕਰ ਰਹੇ ਹਾਂ।
ਮਹਿਕਮੇ ਦਾ ਬਹੁਤ ਵੱਡਾ ਉਪਰਾਲਾ ਜੀ, ਤੇ ਇਹ ਆ ਵੀ ਸਾਨੂੰ ਇਹ ਇਹ ਬਹੁਤ ਖੁਸ਼ੀ ਹੋਈ ਆ ਕਿ ਸਾਡੀ ਗੁਆਚੀ ਚੀਜ਼ ਸਾਨੂੰ ਮਿਲ ਗਈ ਜੀ। ਤੇ ਦੁਬਾਰਾ ਫਿਰ ਮੈਂ ਮੈਡਮ ਐਸਐਸਪੀ ਸਾਹਿਬ ਔਰ ਸਾਰੀ ਟੀਮ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ।
ਕਿੰਨੀ ਦੇਰ ਪਹਿਲਾਂ ਹੋਇਆ ਸੀ ਮੋਬਾਈਲ ਤੁਹਾਡਾ?
ਇਹ ਸਾਲ ਅਰਸਾ ਕਰੀਬ ਸਾਲ ਪਹਿਲਾਂ ਜੀ।
ਇਹ ਜੀ ਮੈਂ ਮਤਲਬ ਕਿ ਬਾਜ਼ਾਰ ਵਿੱਚ ਪਰਚੇਜਿੰਗ ਲਈ ਜਾ ਰਿਹਾ ਸੀਗਾ ਅਤੇ ਉਹ ਸਡਨਲੀ ਉਹ ਗਿਰ ਗਿਆ ਅਤੇ ਮੈਂ ਨਾਲ ਦੀ ਨਾਲ ਹੀ ਫਿਰ ਇੱਥੇ ਰਿਪੋਰਟ ਲਿਖਾ ਦਿੱਤੀ ਅਤੇ ਮੈਂ ਫੌਰਨ ਜਾਣਾ ਸੀ, ਨੈਕਸਟ ਮੇਰੀ ਫਲਾਈਟ ਸੀਗੀ। ਉਹ ਸਾਲ ਬਾਅਦ ਮੈਨੂੰ ਇਹ ਮਿਲ ਗਿਆ ਜੀ।
ਕਿੱਥੇ ਗਏ ਸੀ ਖੰਨੇ?
ਖੰਨੇ ਜੀ।
ਮੇਰਾ ਫੋਨ ਸਾਲ ਕੁ ਹੋ ਗਿਆ ਗੁੰਮ ਹੋਏ ਨੂੰ ਤੇ ਅਸੀਂ ਰਿਪੋਰਟ ਲਿਖਾਈ ਪੈਲ ਥਾਣੇ। ਪੈਲ ਥਾਣੇ ਤੋਂ ਘੁੰਮਦਾ ਘੁੰਮਦਾ ਮਤਲਬ ਖੰਨੇ ਵਾਲਿਆਂ ਨੇ ਫੋਨ ਕੀਤਾ ਤੇ ਇਹ ਫੋਨ ਮੇਰੇ ਵਾਲਾ ਪਿੰਡ ਰਾੜਾ ਸਾਹਿਬ ਬੋਲਦਾ ਸੀਗਾ, ਕਿਸੇ ਕੋਲ ਚੱਕਿਆ ਗਿਆ ਸੀ। ਤੇ ਫਿਰ ਜਦੋਂ ਫੋਨ ਇੱਥੋਂ ਪਹਿਲਾਂ ਖੰਨੇ ਤੋਂ ਗਿਆ ਕਿਸੇ ਬੰਦੇ ਕੋਲੇ, ਤਾਂ ਉਹਨਾਂ ਨੇ ਜਦ ਹੀ ਮੇਰੇ ਕੋਲ ਫੋਨ ਉੱਪਰ ਦਾ ਕੀਤਾ ਤੇ ਮੈਂ ਟਾਏ ਤੇ ਲੈ ਗਿਆ ਥਾਣੇ ਆਪਣੇ KHANNA ਸਾਹਿਬ ਦੇ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸ ਐਸ ਪੀ ਸਾਹਿਬ ਦਾ, ਸਾਰੀ punjab police ਦਾ, ਤੇ ਜਿਨ੍ਹਾਂ ਨੇ ਮੇਰਾ ਫੋਨ ਵਾਪਸ ਕਰਤਾ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਇਹਨੂੰ, ਸੱਚੇ ਪਾਤਸ਼ਾਹ punjab police ਨੂੰ ਸਾਰੇ ਨੂੰ ਵੱਡੇ ਵੱਡੇ ਅਹੁਦੇ ਹੋਣ ਇਹਨਾਂ ਕੋਲੇ, ਮਹਾਰਾਜ ਚੜ੍ਹਦੀ ਕਲਾ ਰੱਖੇ।